ਸਤਿ ਸ੍ਰੀ ਅਕਾਲ ਜੀ। ਅੱਜ ਤੱਕ ਦੁਨੀਆ ਵਿੱਚ ਜਦ ਵੀ ਕਿਸੇ ਨਏ ਖਿਆਲ ਜਾਂ ਫਲਸਫੇ ਨੇ ਜਨਮ ਲਿਆ ਹੈ, ਤਾਂ ਉਸ ਨੂੰ ਸਹੀ ਸਾਬਿਤ ਕਰਨ ਲਈ ਇਹ ਕੋਸ਼ਿਸ਼ ਹੋਈ ਹੈ ਕਿ ਉਸ ਨੂੰ ਇੱਕ ਸਨਾਤਨ ਰੂਪ ਦਿੱਤਾ ਜਾ ਸਕੇ, ਕਿ ਇਹ ਸਿੱਧ ਕੀਤਾ ਜਾ ਸਕੇ ਕਿ ਇਹ ਖਿਆਲ ਸੀਗਾ ਤੇ ਹਮੇਸ਼ਾ ਤੋਂ ਹੀ, ਬਸ ਇਨਸਾਨ ਦੀ ਸਮਝ ਵਿੱਚ ਨਹੀਂ ਸੀ। ਤੇ ਮਾਰਕਸਵਾਦ ਦੇ ਖਿਆਲ ਨੂੰ ਲੈ ਕੇ ਇਹ ਕੋਸ਼ਿਸ਼ ਸੀ ਫਰੈਡਰਿਕ Engels ਦੀ ਕਿਤਾਬ ਸੋਸ਼ਲਿਜ਼ਮ ਯੂਟੋਪੀਅਨ ਐਂਡ ਸਾਇੰਟਿਫਿਕ।
ਇਨਕਲਾਬ ਜ਼ਿੰਦਾਬਾਦ! Patria o muerte.
Приятно и радостно знать.
Товарищи! Рабочие
Uno toma uno. Esteemed audience, you will easily
ਹੁਣ ਯੂਟੋਪੀਆ ਦਾ ਅਰਥ ਹੁੰਦਾ ਹੈ ਇੱਕ ਕਾਲਪਨਿਕ ਜਗ੍ਹਾ ਜਾਂ ਮਾਮਲਿਆਂ ਦੀ ਸਥਿਤੀ ਜਿਸ ਵਿੱਚ ਸਭ ਕੁਝ ਸੰਪੂਰਨ ਹੈ। ਇਹ ਕਿਤਾਬ ਸੋਸ਼ਲਿਜ਼ਮ ਯੂਟੋਪੀਅਨ ਐਂਡ ਸਾਇੰਟਿਫਿਕ ਤਿੰਨ ਭਾਗਾਂ ਵਿੱਚ ਵਿਭਾਜਿਤ ਹੈ। ਪਹਿਲਾ ਹੈ ਯੂਟੋਪੀਅਨ ਸਮਾਜਵਾਦ ਦਾ ਵਿਕਾਸ, ਦੂਜਾ ਹੈ ਡਾਇਲੈਕਟਿਕਸ ਤੇ ਤੀਜਾ ਹੈ ਆਧੁਨਿਕ ਭੌਤਿਕਵਾਦ। ਪਹਿਲੇ ਭਾਗ ਵਿੱਚ Engels ਕਹਿੰਦੇ ਨੇ ਕਿ ਆਧੁਨਿਕ ਸਮਾਜਵਾਦ ਇਤਿਹਾਸ ਦੀ ਦੋ ਚੀਜ਼ਾਂ ਦਾ ਨਤੀਜਾ ਹੈ। ਪਹਿਲਾ ਹੈ ਵਰਗਾਂ ਦੇ ਵਿੱਚ ਦਾ ਸੰਘਰਸ਼, ਜਿਵੇਂ ਕਿ ਮਾਲਕ ਵਰਗ ਤੇ ਨੌਕਰ ਵਰਗ ਜਾਂ ਪੂੰਜੀਪਤੀ ਵਰਗ ਤੇ ਕਾਮਾ ਵਰਗ, ਤੇ ਦੂਜੀ ਚੀਜ਼ ਹੈ ਉਤਪਾਦਨ ਵਿੱਚ ਅਨਿਯਮਤਾ। ਇਹ ਦੋ ਚੀਜ਼ਾਂ ਦਾ ਨਤੀਜਾ ਹੈ ਆਧੁਨਿਕ ਸਮਾਜਵਾਦ। ਤੇ ਹੁਣ ਜ਼ਰੂਰਤ ਹੈ ਸਮਾਜਵਾਦ ਨੂੰ ਮੌਜੂਦਾ ਸਥਿਤੀ ਦੇ ਪੁਰਾਤਨ ਖਿਆਲਾਂ ਨਾਲ ਜੋੜਨ ਦੀ। ਹੁਣ ਇਸ ਤੋਂ ਬਾਅਦ Engels ਫਰਾਂਸ ਦੀ ਕ੍ਰਾਂਤੀ ਦੀ ਆਲੋਚਨਾ ਕਰਦੇ ਹੋਏ ਕਹਿੰਦੇ ਨੇ ਕਿ ਇਹ ਕ੍ਰਾਂਤੀ ਸ਼ੁਰੂ ਤਾਂ ਇਸ ਬੁਨਿਆਦ ਤੇ ਹੋਈ ਸੀ ਕਿ ਇਹ ਤਰਕ ਤੇ ਵਿਗਿਆਨ ਦੀ ਕ੍ਰਾਂਤੀ ਹੈ ਤੇ ਇਸ ਵਿੱਚ ਜਿੰਨੇ ਵੀ ਪੁਰਾਤਨ ਖਿਆਲ ਨੇ ਉਹਨਾਂ ਨੂੰ ਖਾਰਿਜ ਕੀਤਾ ਜਾਵੇਗਾ। ਪਰ ਹੋਇਆ ਇਹ ਕਿ ਇਹ ਸਿਰਫ ਬੋਰਜੂਆ ਕ੍ਰਾਂਤੀ ਦੇ ਹੀ ਰੂਪ ਵਿੱਚ ਨਿਕਲ ਕੇ ਆਈ। ਸਿਰਫ ਸਮਾਜ ਵਿੱਚ ਉਹੀ ਵਰਗ ਇਸ ਤੋਂ ਖੁਸ਼ ਹੋਇਆ, ਉਸ ਨੂੰ ਇਸ ਦਾ ਫਾਇਦਾ ਹੋਇਆ ਜੋ ਕਿ ਬੋਰਜੂਆ ਸੀ ਜਾਂ ਉਸ ਕੋਲ ਕੁਝ ਪੂੰਜੀ ਸੀ। ਸਿਰਫ ਸਮਾਜ ਦੇ ਵਿੱਚ ਮਾਲਿਕ ਬਦਲਿਆ ਹੈ, ਜ਼ਮੀਨਦਾਰ ਨੂੰ ਹਟਾ ਕੇ ਪੂੰਜੀਪਤੀ ਆ ਗਿਆ ਹੈ। ਉਸ ਤੋਂ ਇਲਾਵਾ ਕਾਮੇ ਵਰਗ ਜਾਂ ਗਰੀਬ ਵਰਗ ਦੀ ਕੋਈ ਸਹਾਇਤਾ ਨਹੀਂ ਹੋ ਸਕੀ। ਪਰ ਫਰਾਂਸ ਦੇ ਵਿੱਚ ਹਾਲੇ ਪੂੰਜੀਵਾਦ ਵੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋਇਆ ਸੀ, ਇਸ ਕਰਕੇ ਸਮਾਜਵਾਦ ਦੀ ਕ੍ਰਾਂਤੀ ਦੀ ਵੀ ਕੋਈ ਉਮੀਦ ਨਹੀਂ ਸੀ ਤੇ ਹਾਲਾਤ ਹਾਲੇ ਵੀ ਨਹੀਂ ਸੁਧਰ ਸਕਦੇ ਸਨ। ਇਸ ਕਰਕੇ ਇਹ ਕ੍ਰਾਂਤੀ ਬਹੁਤ ਹੱਦਾਂ ਤੇ ਨਿਰਾਸ਼ਜਨਕ ਵੀ ਸੀ। ਇਹਨਾਂ ਹਾਲਾਤਾਂ ਵਿੱਚ ਤਿੰਨ ਐਸੇ ਵਿਚਾਰਕ ਉੱਗੇ ਜਿਨ੍ਹਾਂ ਨੇ ਸਮਾਜਵਾਦ ਨੂੰ ਲੈ ਕੇ ਬੜੇ ਨਵੀਨ ਵਿਚਾਰ ਦਿੱਤੇ। ਇਹ ਤਿੰਨ ਸਨ ਸੇਂਟ ਸਾਈਮਨ, ਚਾਰਲਸ ਫੋਰੀਅਰ ਤੇ ਰਾਬਰਟ ਓਵਨ। ਹੁਣ ਇਹਨਾਂ ਦੇ ਬਾਰੇ ਆਪਾਂ ਕੁਝ ਕੁਝ ਜਾਣਦੇ ਹਾਂ। ਸੇਂਟ ਸਾਈਮਨ ਫਰਾਂਸ ਦੀ ਕ੍ਰਾਂਤੀ ਦੇ ਸਮੇਂ ਦੇ ਵਿਚਾਰਕ ਸਨ।
ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜਾ ਨਵਾਂ ਵਰਗ ਹੁਣ ਨਿਕਲ ਕੇ ਆਇਆ, ਉਸ ਦੇ ਵਿੱਚ ਵੀ ਉਦਾਂ ਹੀ ਸੰਘਰਸ਼ ਹੋ ਰਿਹਾ ਹੈ ਜਿੱਦਾਂ ਪਿਛਲੇ ਵਰਗ ਵਿੱਚ ਸੀ, ਇਸ ਕਰਕੇ ਕੋਈ ਬਹੁਤਾ ਬਦਲਾਵ ਨਹੀਂ ਆ ਸਕਿਆ। ਤੇ ਜੋ ਰਾਜਨੀਤੀ ਹੈ, ਉਹ ਅਸਲ ਵਿੱਚ ਇਸ ਚੀਜ਼ ਦਾ ਵਿਗਿਆਨ ਹੈ ਕਿ ਉਤਪਾਦਨ ਹੋਵੇਗਾ ਕਿੱਦਾਂ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਰਥ ਸ਼ਾਸਤਰ ਰਾਜਨੀਤੀ ਨੂੰ ਆਪਣੇ ਵਿੱਚ ਸੋਖ ਲਵੇਗਾ। ਉਹਨਾਂ ਦਾ ਵਿਸ਼ਵਾਸ ਸੀ ਕਿ ਆਉਣ ਵਾਲੇ ਸਮੇਂ ਵਿੱਚ ਵਿਗਿਆਨ ਤੇ ਨਵੇਂ ਖਿਆਲ ਮਿਲ ਕੇ ਇੱਕ ਨਵੇਂ ਤਰ੍ਹਾਂ ਦੀ ਈਸਾਈਅਤ ਨੂੰ ਜਨਮ ਦੇਣਗੇ, ਜਿਸ ਵਿੱਚ ਸਮਾਜ ਖੁਸ਼ੀ ਨਾਲ ਰਹਿ ਪਾਵੇਗਾ। ਅਸਲ ਵਿੱਚ ਗੱਲ ਇਹ ਸੀ ਕਿ ਇਹ ਜਿਹੜੇ ਨਵੇਂ ਸਮਾਜਵਾਦੀ ਵਿਚਾਰਕ ਸਨ, ਇਹ ਸਿਰਫ ਕਾਮੇ ਵਰਗ ਬਾਰੇ ਨਹੀਂ ਸੋਚਦੇ ਸੀ, ਇਹ ਅਸਲ ਵਿੱਚ ਪੂਰੀ ਇਨਸਾਨੀਅਤ ਲਈ ਹੀ ਇੱਦਾਂ ਦਾ ਸਿਧਾਂਤ ਚਾਹੁੰਦੇ ਸਨ ਜਿਸ ਵਿੱਚ ਸਾਰੇ ਖੁਸ਼ ਰਹਿ ਸਕਣ। ਸੇਂਟ ਸਾਈਮਨ ਦੇ ਇਹ ਵਿਚਾਰ ਬੜੇ ਕ੍ਰਾਂਤੀਕਾਰੀ ਸਨ ਤੇ ਇਹਨਾਂ ਨੂੰ Engels ਸਰਾਹੁੰਦੇ ਹਨ, ਪਰ ਹਾਲੇ ਤੱਕ ਸੀਗੇ ਇਹ ਵੀ ਯੂਟੋਪੀਅਨ। ਸੇਂਟ ਸਾਈਮਨ ਤੋਂ ਬਾਅਦ ਆਉਂਦੇ ਹਨ ਚਾਰਲਸ ਫੋਰੀਅਰ। ਚਾਰਲਸ ਫੋਰੀਅਰ ਨੇ ਬੋਰਜੂਆ ਵਰਗ ਦੀ ਆਲੋਚਨਾ ਕਰਦੇ ਹੋਏ ਕਿਹਾ ਸੀ ਕਿ ਇਹ ਜਿਹੜੀ ਕ੍ਰਾਂਤੀ ਫਰਾਂਸ ਦੀ ਹੋਈ ਹੈ, ਇਹ ਸਿਰਫ ਉਸੇ ਵਰਗ ਨੂੰ ਫਾਇਦਾ ਦੇਣ ਵਾਸਤੇ ਹੋਈ ਹੈ। ਉਹਨਾਂ ਨੇ ਕਿਹਾ ਸੀ ਕਿ ਤਰਕ ਤੇ ਵਿਗਿਆਨ ਦੇ ਨਾਮ ਤੇ ਇਹ ਬਸ ਇੱਕ ਅਸਫਲ ਕ੍ਰਾਂਤੀ ਹੈ। ਤੇ ਡਾਇਲੈਕਟਿਕਸ ਨੂੰ ਇਸਤੇਮਾਲ ਕਰਦੇ ਹੋਏ ਫੋਰੀਅਰ ਨੇ ਇਹ ਸਮਝਾਇਆ ਸੀ ਕਿ ਸਮਾਜ ਦੇ ਵਿੱਚ ਇਸ ਕ੍ਰਾਂਤੀ ਨਾਲ ਬਸ ਮਾਲਿਕ ਬਦਲਿਆ ਹੈ, ਪਰ ਹਾਲਾਤ ਉਵੇਂ ਦੇ ਉਵੇਂ ਹੀ ਹੈ। ਤੇ Engels ਖਾਸ ਤੌਰ ਤੇ ਫੋਰੀਅਰ ਨੂੰ ਇਸ ਗੱਲ ਕਰਕੇ ਸਰਾਹੁੰਦੇ ਵੀ ਹਨ ਕਿ ਫੋਰੀਅਰ ਨੇ ਕਿਹਾ ਸੀ ਕਿ ਜਿੰਨਾ ਇੱਕ ਸਮਾਜ ਦੇ ਉਤਪਾਦਨ ਖੇਤਰ ਵਿੱਚ ਮਹਿਲਾ ਵਰਗ ਯੋਗਦਾਨ ਦੇਵੇਗੀ ਜਾਂ ਭਾਗ ਲਵੇਗੀ, ਓਨਾ ਹੀ ਉਹ ਸਮਾਜ ਅੱਗੇ ਵਧੇਗਾ। ਤੇ ਇਸ ਤੋਂ ਬਾਅਦ ਆਉਂਦੇ ਹਨ ਰਾਬਰਟ ਓਵਨ। ਹੁਣ ਰਾਬਰਟ ਓਵਨ ਇੱਕ ਸਫਲ ਪੂੰਜੀਪਤੀ ਸਨ ਜਿਨ੍ਹਾਂ ਦੇ ਵਿੱਚ ਇਨਸਾਨੀਅਤ ਸੀ। ਉਹਨਾਂ ਨੇ ਆਪਣੀ ਕਾਟਨ ਦੀ ਫੈਕਟਰੀ ਦੇ ਵਿੱਚ ਆਪਣੇ ਕਾਮਿਆਂ ਲਈ ਸਹੀ ਹਾਲਾਤ ਪੈਦਾ ਕੀਤੇ, ਉਹਨਾਂ ਸਾਰਿਆਂ ਦੇ ਬੱਚਿਆਂ ਲਈ ਸਿੱਖਿਆ ਮੁਹੱਈਆ ਕਰਵਾਈ ਤੇ ਫਿਰ ਜਦੋਂ ਕੁਝ ਸਮੇਂ ਲਈ ਉਹਨਾਂ ਦੀ ਫੈਕਟਰੀ ਬੰਦ ਵੀ ਪਈ ਸੀ, ਤਦ ਵੀ ਉਹਨਾਂ ਨੇ ਆਪਣੇ ਕਾਮਿਆਂ ਨੂੰ ਪੂਰੀ ਤਨਖਾਹ ਦਿੱਤੀ। ਤੇ ਇਸ ਦਾ ਨਤੀਜਾ ਇਹ ਨਹੀਂ ਨਿਕਲਿਆ ਕਿ ਉਹਨਾਂ ਦੀ ਫੈਕਟਰੀ ਦੇ ਵਿੱਚ ਉਤਪਾਦ ਘੱਟ ਹੋ ਗਿਆ ਹੋਵੇ, ਸਗੋਂ ਉਹਨਾਂ ਦੇ ਮੁਨਾਫੇ ਦੁੱਗਣਾ ਹੋ ਗਏ, ਕਿਉਂਕਿ ਹੁਣ ਕਾਮੇ ਖੁਸ਼ ਸਨ ਤੇ ਸਗੋਂ ਖੁਦ ਕੰਮ ਕਰਨਾ ਚਾਹੁੰਦੇ ਸਨ। ਫਿਰ ਰਾਬਰਟ ਓਵਨ ਨੇ ਇਹ ਸੁਝਾਅ ਦਿੱਤਾ ਸੀ ਕਿ ਆਪਾਂ ਇਹੋ ਜਿਹੇ ਸਮਾਜ ਦਾ ਨਿਰਮਾਣ ਕਰੀਏ ਜਿੱਥੇ ਕਾਮੇ ਤੇ ਪੂੰਜੀਪਤੀ ਦੋਨੋਂ ਬਰਾਬਰ ਹੋ ਸਕਣ, ਇੱਕ ਸਾਮਵਾਦੀ ਜਾਂ ਸਮਾਜਵਾਦੀ ਸਮਾਜ। ਪਰ ਇਸ ਕਰਕੇ ਉਹਨਾਂ ਦਾ ਵਿਰੋਧ ਹੋਇਆ ਤੇ ਉਸ ਵਿਰੋਧ ਦੇ ਨਾਲ ਤੇ ਇਸ ਸਮਾਜ ਦੇ ਨਿਰਮਾਣ ਵਿੱਚ ਉਹ ਆਪਣੀ ਸਾਰੀ ਪੂੰਜੀ ਗਵਾ ਬੈਠੇ ਤੇ ਤੀਹ ਸਾਲਾਂ ਤੱਕ ਉਹਨਾਂ ਨੇ ਵੀ ਇੱਕ ਕਾਮੇ ਦੇ ਵਾਂਗ ਹੀ ਕੰਮ ਕੀਤਾ। ਉਹਨਾਂ ਨੇ ਕਈ ਸਾਰੇ ਕਾਨੂੰਨ ਵੀ ਕਾਮਿਆਂ ਦੇ ਹੱਕਾਂ ਵਿੱਚ ਪਾਸ ਕਰਵਾਏ ਤੇ ਜਿਹੜੀ ਟ੍ਰੇਡ ਯੂਨੀਅਨਾਂ ਦੀ ਪਹਿਲੀ ਕਾਂਗਰਸ ਬਣੀ ਸੀ, ਉਸ ਦੇ ਪ੍ਰੈਜ਼ੀਡੈਂਟ ਵੀ ਰਹੇ। ਅੱਜ ਵੀ ਜਦ ਕਦੇ ਵੀ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ ਤਾਂ ਰਾਬਰਟ ਓਵਨ ਨੂੰ ਬੜੇ ਸਨਮਾਨ ਦੇ ਨਾਲ ਯਾਦ ਕੀਤਾ ਜਾਂਦਾ ਹੈ। Engels ਨੇ ਕਿਹਾ ਕਿ ਭਾਵੇਂ ਇਹਨਾਂ ਸਮਾਜਵਾਦੀ ਵਿਚਾਰਕਾਂ ਨੇ ਬੜੇ ਚੰਗੇ ਤੇ ਕ੍ਰਾਂਤੀਕਾਰੀ ਸਿਧਾਂਤ ਦਿੱਤੇ, ਪਰ ਇਹਨਾਂ ਕੋਲ ਵੀ ਕੋਈ ਵਿਗਿਆਨੀ ਬੁਨਿਆਦ ਨਹੀਂ ਸੀ, ਜੋ ਕਿ ਬਾਅਦ ਵਿੱਚ ਮਾਰਕਸ ਤੇ Engels ਨੇ ਦਿੱਤੀ। ਇੱਥੇ ਪਹਿਲਾ ਭਾਗ ਖਤਮ ਹੋ ਜਾਂਦਾ ਹੈ। ਹੁਣ ਦੂਜਾ ਭਾਗ ਹੈ ਡਾਇਲੈਕਟਿਕਸ। ਹੁਣ ਡਾਇਲੈਕਟਿਕਸ ਕੀ ਹੈ, ਇਸ ਬਾਰੇ ਆਪਾਂ ਪਿਛਲੀ ਵੀਡੀਓ ਵਿੱਚ ਗੱਲ ਕਰ ਚੁੱਕੇ ਹਾਂ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਉਹ ਪਲੀਜ਼ ਉਹ ਵੀਡੀਓ ਵੇਖ ਲੈਣ। ਹੁਣ ਡਾਇਲੈਕਟਿਕਸ ਮੁੱਖ ਤੌਰ ਤੇ ਸਭ ਤੋਂ ਅੰਤ ਵਿੱਚ ਹੈਗਲ ਨੇ ਦਿੱਤੇ ਸਨ। Engels ਕਹਿੰਦੇ ਨੇ ਕਿ ਡਾਇਲੈਕਟਿਕਸ ਇੱਕ ਬੜਾ ਸਹੀ ਤਰੀਕਾ ਹੈ ਜਿਸ ਨਾਲ ਦੁਨੀਆ ਦੇ ਇਤਿਹਾਸ ਨੂੰ ਪਰਖਿਆ ਤੇ ਵੇਖਿਆ ਜਾ ਸਕਦਾ ਹੈ ਕਿ ਇਹ ਇਤਿਹਾਸ ਕਿਵੇਂ ਆਇਆ। ਅਸਲ ਵਿੱਚ ਪਹਿਲਾਂ ਤੋਂ ਇਹ ਸਮਝਿਆ ਜਾਂਦਾ ਸੀ ਕਿ ਕੋਈ ਵੀ ਨਵਾਂ ਵਿਚਾਰ ਬਸ ਹਾਦਸੇ ਨਾਲ ਆ ਜਾਂਦਾ ਹੈ, ਪਰ ਡਾਇਲੈਕਟਿਕਸ ਇਹ ਚੀਜ਼ ਵਿਖਾਉਂਦੇ ਨੇ ਕਿ ਹਰ ਚੀਜ਼ ਜੁੜੀ ਹੋਈ ਹੈ। ਵਿਅਕਤੀਗਤਤਾ ਸਮਾਜ ਜਾਂ ਬਹੁਤ ਵੱਡੀ ਚੀਜ਼ਾਂ ਦੇ ਮਾਮਲੇ ਵਿੱਚ ਉਨੀ ਸਹੀ ਨਹੀਂ ਬੈਠਦੀ। ਤੇ ਇਹ ਸਿਧਾਂਤ ਸਾਨੂੰ ਯੂਨਾਨ ਦੇ ਫਲਸਫੇ ਵਿੱਚ ਵੀ ਵੇਖਣ ਨੂੰ ਮਿਲਦੇ ਨੇ। ਪਰ ਜਿਹੜਾ ਵਿਅਕਤੀਗਤਤਾ ਦਾ ਫਲਸਫਾ ਹੈ, ਉਹ ਚੀਜ਼ਾਂ ਨੂੰ ਦਵੰਦ ਵਿੱਚ ਤੋੜ ਕੇ ਵੇਖਦਾ ਹੈ। Engels ਕਹਿੰਦੇ ਨੇ ਕਿ ਵਿਅਕਤੀਗਤਤਾ ਦੇ ਫਲਸਫੇ ਲਈ ਜ਼ਿੰਦਗੀ ਤੇ ਮੌਤ ਬਸ ਦੋ ਅਵਸਥਾਵਾਂ ਨੇ, ਪਰ ਜੇ ਅਸੀਂ ਸੈੱਲ ਦੇ ਸਤਰ ਤੇ ਵੇਖੀਏ ਤਾਂ ਇਨਸਾਨੀ ਸਰੀਰ ਜਾਂ ਕਿਸੇ ਵੀ ਸਰੀਰ ਦੇ ਵਿੱਚ ਜੀਵਨ, ਜਨਮ ਤੇ ਮੌਤ, ਇਹ ਅਵਸਥਾਵਾਂ ਹਰ ਸਮੇਂ ਮੌਜੂਦ ਨੇ ਤੇ ਹਰ ਸਮੇਂ ਹੋ ਰਹੀਆਂ ਨੇ। ਇਸ ਕਰਕੇ ਇਤਿਹਾਸ ਨੂੰ ਸਮਝਣ ਲਈ, ਸਮਾਜ ਨੂੰ ਸਮਝਣ ਲਈ ਤੇ ਅੱਗੇ ਲੈ ਕੇ ਜਾਣ ਲਈ ਵਿਅਕਤੀਗਤਤਾ ਨਹੀਂ, ਡਾਇਲੈਕਟਿਕਸ ਸਹੀ ਫਲਸਫਾ ਹੈ। ਤੇ ਇਸ ਖਿਆਲ ਦੇ ਵਿੱਚ ਯੂਨਾਨੀ ਫਲਸਫਾਕਾਰ ਚਾਰਲਸ ਡਾਰਵਿਨ, ਇਮੈਨੂਅਲ ਕਾਂਟ ਤੇ ਅੰਤ ਵਿੱਚ ਹੈਗਲ ਨੇ ਬੜੇ ਅਨਮੋਲ ਯੋਗਦਾਨ ਦਿੱਤੇ। ਪਰ ਡਾਇਲੈਕਟਿਕਸ ਦੀ ਨਜ਼ਰ ਤੋਂ ਜੋ ਹੈਗਲ ਨੇ ਯੋਗਦਾਨ ਦਿੱਤੇ, ਉਹ ਸਿਰਫ ਖਿਆਲਾਂ ਦੇ ਪੱਧਰ ਤੇ ਥੇ, ਪਰ ਮਾਰਕਸ ਨੇ ਤੇ Engels ਨੇ ਇਸ ਚੀਜ਼ ਨੂੰ ਪਦਾਰਥ ਵਿੱਚ ਲੈ ਕੇ ਆਂਦਾ। ਇਸ ਲਈ ਉਹਨਾਂ ਦਾ ਫਲਸਫਾ Dialectical Materialism ਕਹਿਲਾਇਆ, ਨਾ ਕਿ ਡਾਇਲੈਕਟੀਕਲ ਆਈਡੀਅਲਿਜ਼ਮ। ਇਸ ਲਈ ਅਸਲੀ ਜ਼ਰੂਰਤ ਜੋ ਫਲਸਫੇ ਵਿੱਚ ਚੀਜ਼ਾਂ ਨੂੰ ਸਮਝਣ ਦੀ ਹੈ, ਉਹ ਬਣੀ ਦਵੰਦਾਤਮਕ ਭੌਤਿਕਵਾਦ। ਇਸ ਤੋਂ ਬਾਅਦ ਮਾਰਕਸ ਨੇ ਕਿਹਾ ਕਿ ਸਮਾਜ ਦੇ ਵਿੱਚ ਹਾਲੇ ਤੱਕ ਪੂੰਜੀਵਾਦ ਨੂੰ ਸਹੀ ਤਰੀਕੇ ਨਾਲ ਸਮਝਿਆ ਹੀ ਨਹੀਂ ਗਿਆ, ਬਸ ਉਸ ਦੀ ਆਲੋਚਨਾ ਹੋਈ ਹੈ ਤੇ ਉਸ ਨੂੰ ਮਾੜਾ ਸਮਝ ਕੇ ਰਿਜੈਕਟ ਕਰ ਦਿੱਤਾ ਗਿਆ। ਅਸਲ ਵਿੱਚ ਲੋੜ ਹੈ ਪੂੰਜੀਵਾਦ ਨੂੰ ਸਮਝਣ ਦੀ। ਤੇ ਮਾਰਕਸ ਨੇ ਕਿਹਾ ਕਿ ਪੂੰਜੀਵਾਦ ਆਪਣੇ ਆਪ ਦੇ ਵਿੱਚ ਹੀ ਆਪਣੇ ਸੰਘਰਸ਼ ਨੂੰ ਲੈ ਕੇ ਜਨਮ ਹੋਇਆ ਹੈ, ਜਿਸ ਦਾ ਨਾਂ ਹੈ ਸਰਪਲਸ ਵੈਲਿਊ। ਤੇ ਇਸ ਸੰਘਰਸ਼ ਦੇ ਨਾਲ ਹੀ ਉਸ ਦੇ ਵਿੱਚ ਕ੍ਰਾਂਤੀ ਆ ਕੇ ਸਾਮਵਾਦ ਜਾਂ Samajvad ਆਵੇਗਾ।
ਇਸ ਖੋਜ ਦੇ ਨਾਲ ਜੋ ਮਾਰਕਸ ਨੇ ਕੀਤੀ, ਸਮਾਜਵਾਦ ਨੂੰ ਇੱਕ ਵਿਗਿਆਨੀ ਬੁਨਿਆਦ ਮਿਲੀ ਤੇ ਇੱਥੇ ਸਾਡਾ ਦੂਜਾ ਭਾਗ ਖਤਮ ਹੁੰਦਾ ਹੈ ਤੇ ਤੀਜਾ ਭਾਗ ਸ਼ੁਰੂ ਹੁੰਦਾ ਹੈ ਇਤਿਹਾਸਿਕ ਭੌਤਿਕਵਾਦ। ਹੁਣ ਇਸ ਦੇ ਵਿੱਚ ਹੈਗਲ ਕਹਿੰਦੇ ਨੇ ਕਿ ਪੂਰੇ ਇਤਿਹਾਸ ਨੂੰ ਜੇ ਵੇਖੀਏ ਤਾਂ ਮੋਟੇ-ਮੋਟੇ ਤੌਰ ਤੇ, ਪੂਰਾ ਨਹੀਂ ਪਰ ਮੋਟੇ-ਮੋਟੇ ਤੌਰ ਤੇ ਪੂਰਾ ਇਤਿਹਾਸ ਵਰਗਾਂ ਦੇ ਵਿੱਚ ਦਾ ਸੰਘਰਸ਼ ਹੈ ਤੇ ਸਮਾਜ ਦਾ ਨਿਰਧਾਰਨ ਇਹ ਚੀਜ਼ ਕਰਦੀ ਹੈ ਕਿ ਸਮਾਜ ਦੇ ਵਿੱਚ ਉਤਪਾਦਨ ਹੋ ਕਿੱਦਾਂ ਦਾ ਰਿਹਾ। ਪਹਿਲੇ ਸਮੇਂ ਦੇ ਵਿੱਚ ਉਤਪਾਦਨ ਵਿਅਕਤੀਗਤ ਤੌਰ ਤੇ ਹੁੰਦੇ ਸਨ। ਇੱਕ ਇਨਸਾਨ ਆਪਣੀ ਜ਼ਰੂਰਤ ਲਈ ਉਤਪਾਦਨ ਕਰਦਾ ਸੀ ਤੇ ਉਸ ਕੋਲ ਔਜ਼ਾਰ ਵਗੈਰਾ ਵੀ ਵਿਅਕਤੀਗਤ ਹੁੰਦੇ ਸਨ। ਸਮੇਂ-ਸਮੇਂ ਦੇ ਨਾਲ ਜਦੋਂ ਪੂੰਜੀਵਾਦ ਆਇਆ ਤਾਂ ਇੱਕ ਸਮਾਜਿਕ ਤੌਰ ਤੇ ਉਤਪਾਦਨ ਹੋਣ ਲੱਗਾ। ਲੋਕੀ ਇਕੱਠੇ ਹੋਏ ਤਾਂ ਇਕੱਠੇ ਹੋ ਕੇ ਉਹਨਾਂ ਨੇ ਉਤਪਾਦਨ ਕੀਤਾ। ਪਹਿਲਾਂ ਇੱਕ ਇਨਸਾਨ ਕਹਿ ਸਕਦਾ ਸੀ ਕਿ ਇਹ ਚੀਜ਼ ਮੈਂ ਬਣਾਈ ਹੈ, ਪਰ ਹੁਣ ਸਮਾਜਿਕ ਉਤਪਾਦਨ ਦੇ ਸਤਰ ਸੇ ਕੋਈ ਇੱਕ ਬੰਦਾ ਨਹੀਂ ਕਹਿ ਸਕਦਾ ਕਿ ਇਹ ਚੀਜ਼ ਮੈਂ ਬਣਾਈ ਹੈ। ਇਹਨਾਂ ਹਾਲਾਤਾਂ ਦੇ ਵਿੱਚ ਚੀਜ਼ ਦੀ ਮਾਲਕੀਅਤ ਦਾ ਜ਼ਿੰਮਾ ਆਉਂਦਾ ਹੈ ਪੂੰਜੀਪਤੀ ਤੇ, ਤੇ ਉਹ ਇਸ ਚੀਜ਼ ਦਾ ਦਾਮ ਤੇ ਕਿੰਨੀ ਇਹ ਚੀਜ਼ ਵੇਚਣੀ ਹੈ ਇਹ ਨਿਰਧਾਰਿਤ ਕਰ ਸਕਦਾ ਹੈ। ਪਰ ਜੇ ਅਨੁਭਵ ਨਾ ਹੋਵੇ, ਜੇ ਸਮਝ ਨਾ ਹੋਵੇ, ਤਾਂ ਇਹ ਜਾਣਨਾ ਬਹੁਤ ਔਖਾ ਹੈ ਕਿ ਹੁਣ ਬਾਜ਼ਾਰ ਦੇ ਵਿੱਚ ਕਿੰਨੀ ਚੀਜ਼ ਦੀ ਜ਼ਰੂਰਤ ਹੈ ਤੇ ਕਿੰਨੀ ਚੀਜ਼ ਬਣਾਉਣੀ ਹੈ। ਇਸ ਕਾਰਨ ਜਦ ਪੂੰਜੀਵਾਦ ਅੱਗੇ ਵੱਧਦਾ ਹੈ ਤਾਂ ਇਹ ਚੀਜ਼ ਅਕਸਰ ਵੇਖਣ ਨੂੰ ਮਿਲਦੀ ਹੈ, ਹਰ ਸਮੇਂ ਤੋਂ ਬਾਅਦ ਵੇਖਣ ਨੂੰ ਮਿਲਦੀ ਹੈ ਕਿ ਆਪਣੀ ਪ੍ਰਤੀਯੋਗਿਤਾ ਨੂੰ ਜਿੱਤਣ ਵਾਸਤੇ ਪੂੰਜੀਪਤੀ ਬਹੁਤ ਸਾਰਾ ਉਤਪਾਦਨ ਕਰ ਦਿੰਦੇ ਨੇ ਜਿਸ ਦੀ ਲੋੜ ਨਹੀਂ ਹੁੰਦੀ। ਫਿਰ ਵੇਚੇ ਬਿਨਾਂ ਉਹ ਉਤਪਾਦਨ ਬਾਜ਼ਾਰ ਵਿੱਚ ਵੀ ਨਹੀਂ ਜਾ ਪਾਉਂਦਾ ਤੇ ਪਿੱਛੇ ਜੇ ਉਤਪਾਦਨ ਦੇ ਲਈ ਕਾਮੇ ਕੰਮ ਵਿੱਚ ਨਹੀਂ ਆਉਂਦੇ, ਮਜ਼ਦੂਰ ਕੰਮ ਵਿੱਚ ਨਹੀਂ ਆਉਂਦੇ, ਤਾਂ ਉਹਨਾਂ ਦੀ ਤਨਖਾਹ ਘਟਾ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਘੰਟੇ ਵਧਾ ਦਿੱਤੇ ਜਾਂਦੇ ਹਨ। ਇਹਨਾਂ ਹਾਲਾਤਾਂ ਦੇ ਵਿੱਚ ਇੱਕਦਮ ਜਿਹੜੀ ਪੂਰੀ ਅਰਥ ਵਿਵਸਥਾ ਹੈ ਉਹ ਬੈਠ ਜਾਂਦੀ ਹੈ ਤੇ ਜਦ ਹੌਲੀ ਹੌਲੀ ਉਤਪਾਦਨ ਦੇ ਘਟਣ ਨਾਲ ਚੀਜ਼ਾਂ ਵਿਕਦੀਆਂ ਨੇ ਤੇ ਫਿਰ ਕੰਮ ਚੱਲਣਾ ਸ਼ੁਰੂ ਹੁੰਦਾ ਹੈ, ਤਾਂ ਪੂੰਜੀਵਾਦ ਫਿਰ ਥੋੜ੍ਹਾ ਅੱਗੇ ਵੱਧਦਾ ਹੈ ਤੇ ਇਹ ਸਥਿਤੀ ਦੁਬਾਰਾ ਇੱਕ ਸਾਈਕਲ ਜਾਂ ਚੱਕੇ ਦੇ ਰੂਪ ਵਿੱਚ ਸਾਡੇ ਅੱਗੇ ਆਉਂਦੀ ਰਹਿੰਦੀ ਹੈ। ਇਹਨਾਂ ਚੀਜ਼ਾਂ ਦੇ ਉੱਤੇ Engels ਨੇ ਪੂੰਜੀਵਾਦ ਦੀ ਆਲੋਚਨਾ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸ ਦਾ ਹੱਲ ਆਹੀ ਹੈ ਕਿ ਸਮਾਜ ਦੇ ਵਿੱਚ ਕ੍ਰਾਂਤੀ ਹੋਵੇ ਤੇ ਉਤਪਾਦਨ ਦੇ ਜਿਹੜੇ ਸਾਧਨ ਨੇ ਉਹ ਸਮਾਜ ਦੇ ਹੱਥ ਵਿੱਚ ਆਉਣ, ਮੋਡਸ ਆਫ ਪ੍ਰੋਡਕਸ਼ਨ ਸੁਸਾਇਟੀ ਜਾਂ ਪ੍ਰੋਲੇਟਰੀਏਟ ਦੇ ਹੱਥ ਵਿੱਚ ਆਉਣ ਜੋ ਕਿ ਬਹੁਮਤ ਵਿੱਚ ਹੈ। ਇੱਦਾਂ ਇਸ ਚੀਜ਼ ਦਾ ਹੱਲ ਨਿਕਲੇਗਾ, ਚੀਜ਼ ਓਨੀ ਹੀ ਉਤਪਾਦਿਤ ਹੋਵੇਗੀ ਜਿੰਨੀ ਉਸ ਦੀ ਲੋੜ ਹੈ ਤੇ ਸਾਰਿਆਂ ਨੂੰ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਮਿਲੂਗੀ। ਪਰ ਇੱਕ ਧਿਆਨ ਦੇਣ ਵਾਲੀ ਗੱਲ ਇਹ ਹੈ, ਇਸ ਵਿੱਚ Engels ਨੇ ਕੁਝ ਸਿਧਾਂਤ ਦਿੱਤੇ ਨੇ ਕਿ ਇਹ ਕ੍ਰਾਂਤੀ ਕਦੋਂ ਹੋ ਸਕਦੀ ਹੈ।
ਪਹਿਲੀ ਚੀਜ਼ ਤਾਂ ਇਹ ਹੈ ਕਿ ਜਦੋਂ ਵਰਗਵਾਦ ਬਹੁਤ ਵੱਧ ਜਾਵੇਗਾ, ਜਦੋਂ ਸਾਫ਼-ਸਾਫ਼ ਦਿਸਣ ਲੱਗ ਪਏਗਾ ਕਿ ਇਹ ਇੱਕ ਵਰਗ ਹੈ, ਇਹ ਦੂਜਾ ਵਰਗ ਹੈ, ਉਦੋਂ ਇਹ ਕ੍ਰਾਂਤੀ ਆ ਸਕਦੀ ਹੈ। ਦੂਜਾ, ਜਦੋਂ ਪੂੰਜੀਵਾਦ ਇੰਨਾ ਅੱਗੇ ਵੱਧ ਚੁੱਕਿਆ ਹੋਵੇ, ਜਦ ਪੂੰਜੀ ਨੂੰ ਸਾਂਭਣ ਦੀ ਲੋੜ ਬੇਬੁਨਿਆਦ ਦਿਸਣ ਲੱਗ ਪਵੇ, ਉਦੋਂ ਇਹ ਕ੍ਰਾਂਤੀ ਆ ਸਕਦੀ ਹੈ ਕਿ ਜਦ ਪੂੰਜੀਪਤੀ ਆਪਣੇ ਕੋਲ ਇਹ ਸਾਧਨ ਸਾਂਭ ਹੀ ਨਹੀਂ ਪਾ ਰਿਹਾ ਕਿਉਂਕਿ ਇਹ ਇੰਨੀ ਜ਼ਿਆਦਾ ਪੂੰਜੀ ਬਣਾ ਚੁੱਕੇ ਨੇ, ਉਦੋਂ ਸਮਾਜ ਦੇ ਹੱਥ ਵਿੱਚ ਜੇ ਉਤਪਾਦਨ ਦੇ ਸਾਧਨ ਆਉਣ ਤਾਂ ਇਹ ਕ੍ਰਾਂਤੀ ਸਫਲ ਹੋ ਸਕਦੀ ਹੈ। ਹੋਇਆ ਇਹ ਹੈ ਕਿ ਸਾਮਵਾਦ ਜਾਂ ਸਮਾਜਵਾਦ ਦਾ ਸਿਧਾਂਤ, ਜੋ ਕਿ ਪਹਿਲਾਂ ਐਸੇ ਸਮਾਜ ਵਿੱਚ ਆਉਣਾ ਚਾਹੀਦਾ ਸੀ ਜਿਨ੍ਹਾਂ ਵਿੱਚ ਪੂੰਜੀ ਬਹੁਤ ਬਣਾਈ ਜਾ ਚੁੱਕੀ ਹੈ ਜਾਂ ਜੋ ਅਮੀਰ ਦੇਸ਼ਾਂ ਵਿੱਚ ਆਉਣਾ ਚਾਹੀਦਾ ਸੀ, ਉਹ ਨਹੀਂ ਹੋ ਸਕਿਆ। ਇਹ ਕਰਾ ਇਹ ਸਿਧਾਂਤ ਆਇਆ ਰੂਸ ਤੇ ਚੀਨ ਵਰਗੇ ਦੇਸ਼ਾਂ ਦੇ ਵਿੱਚ, ਜਿੱਥੇ ਫਿਰ ਜ਼ਬਰਦਸਤੀ ਨਾਲ ਇਸ ਚੀਜ਼ ਨੂੰ ਥੋਪਿਆ ਗਿਆ। ਇਸ ਕਰਕੇ ਉਹਨਾਂ ਦੇਸ਼ਾਂ ਦੇ ਵਿੱਚ ਸਮਾਜਵਾਦ ਪੂਰੀ ਤਰ੍ਹਾਂ ਸਫਲ ਨਹੀਂ ਹੋ ਸਕਿਆ ਕਿਉਂਕਿ ਉਹ ਆਪਣੇ ਸਿਧਾਂਤਾਂ ਤੋਂ ਹੀ ਹਿੱਲ ਗਿਆ। ਸਮਾਜਵਾਦ ਇੱਕ ਕ੍ਰਾਂਤੀ ਨਾਲ ਤੇ ਆਣਾ ਸੀ, ਪਰ ਉਹ ਕ੍ਰਾਂਤੀ ਹਿੰਸਕ ਹੋਣ ਦੀ ਲੋੜ ਨਹੀਂ ਸੀ। Engels ਖੁਦ ਆਪਣੇ ਸਿਧਾਂਤਾਂ ਵਿੱਚ ਲਿਖਦੇ ਨੇ ਕਿ ਕੁਝ ਹਾਲਾਤ ਪੂੰਜੀਵਾਦ ਦੇ ਸੰਘਰਸ਼ ਤੋਂ ਆਪਣੇ ਆਪ ਹੀ ਜਨਮ ਲੈਣਗੇ, ਜਿੱਥੋਂ ਕ੍ਰਾਂਤੀ ਹੋ ਕੇ ਸਮਾਜਵਾਦ ਜਾਂ ਸਾਮਵਾਦ ਆਵੇਗਾ। ਇੱਥੇ ਇਹ ਕਿਤਾਬ Socialism: Utopian and Scientific ਮੁੱਕਦੀ ਹੈ, ਜਿੱਥੇ ਅੰਤ ਵਿੱਚ Engels ਨੇ ਇੱਕ ਵਿਗਿਆਨੀ ਬੁਨਿਆਦ ਨਾਲ ਸਮਾਜਵਾਦ ਸਾਨੂੰ ਸਮਝਾਇਆ। ਜੋ ਕੋਈ ਵੀ ਸਮਾਜਵਾਦ ਜਾਂ ਸਾਮਵਾਦ ਪੜ੍ਹਨਾ ਚਾਹੁੰਦਾ ਹੈ ਜਾਂ ਮਾਰਕਸਵਾਦ ਪੜ੍ਹਨਾ ਚਾਹੁੰਦਾ ਹੈ, ਇਹ ਉਹ ਰਚਨਾ ਹੈ ਜਿਸ ਉਸ ਨੂੰ ਸਭ ਤੋਂ ਪਹਿਲਾਂ ਪੜ੍ਹਨੀ ਚਾਹੀਦੀ। ਇੱਥੇ ਇਹ ਵੀਡੀਓ ਖਤਮ ਹੁੰਦੀ ਹੈ। ਇਸ ਤੋਂ ਬਾਅਦ ਅਗਲੇ ਵੀਡੀਓ ਦੇ ਵਿੱਚ ਆਪਾਂ Karl Marx ਦੀ ਕਿਤਾਬ ਵੇਜਸ, ਪ੍ਰਾਈਸਿਸ ਤੇ ਪ੍ਰੋਫਿਟ ਬਾਰੇ ਗੱਲ ਕਰਾਂਗੇ, ਜਿੱਥੇ ਜੌਨ ਵੈਸਟਨ ਦੇ ਸਿਧਾਂਤਾਂ ਨੂੰ ਖਾਰਿਜ ਕਰਦੇ ਹੋਏ Karl Marx ਆਪਣੇ ਫਲਸਫੇ ਨੂੰ ਹੋਰ ਚੰਗੀ ਤਰ੍ਹਾਂ ਸਮਝਾਉਂਦੇ ਨੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।